ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਿੰਡ ਬਾਜਾਖਾਨਾ ਦੇ ਵਿੱਚ ਸਰਦਾਰ ਹਰੀ ਸਿੰਘ, ਸਰਦਾਰ ਹਰਿੰਦਰ ਸਿੰਘ ਤੇ ਉਹਨਾਂ ਦੇ ਗਾਂਹ ਅੱਗੇ ਫਰਜ਼ੰਦ ਨੇ ਸਰਦਾਰ ਮਨਪ੍ਰੀਤ ਸਿੰਘ। ਇਹ ਅਸੀਂ ਕਣਕ ਕਣਕ ਤੇ ਸਰ੍ਹੋਂ ਦੀ ਫਸਲ ਦਾ ਜਿਹੜਾ ਨਿਰੀਖਣ ਕਰਨ ਆਏ ਸੀ। ਸਰ੍ਹੋਂ ਦੇ ਵਿੱਚ ਇੱਕ ਦੋ ਨੁਕਤੇ ਸਾਂਝੇ ਕਰਨੇ ਆ। ਸਰ੍ਹੋਂ ਦਾ ਅਸੀਂ ਟਰਾਇਲ ਜਿਹੜਾ ਹੈਗਾ ਮਹਿਕਮੇ ਵੱਲੋਂ ਅੱਠ ਕਿਸਮਾਂ ਦਾ ਟਰਾਇਲ ਸੀਗਾ, ਜਿਹਦੇ ਵਿੱਚ ਚਾਰ ਰਾਏ ਦੀਆਂ ਕਿਸਮਾਂ ਤੇ ਚਾਰ ਗੋਭੀ ਸਰ੍ਹੋਂ ਦੀਆਂ। ਉਹ ਕਿਸਮਾਂ ਦਾ ਜਿਹੜਾ ਟਰਾਇਲ ਅਸੀਂ ਲਵਾਇਆ ਹੋਇਆ, ਉੱਥੋਂ ਸ਼ੁਰੂ ਕਰਕੇ ਤੇ ਇੱਥੇ ਤਾਈਂ ਜਿਹੜੇ ਹੈਗੇ ਆ ਸਿਆੜ ਵਾਈਜ਼ ਅੱਡ ਅੱਡ ਵੈਰਾਈਟੀਆਂ ਜਿਹੜੀਆਂ ਪੰਤਾਲੀ ਐਸ ਛਿਆਲੀ ਜਾਂ ਪੀ ਜੀ ਐਸ ਐਸ ਸਤਾਰਾਂ ਸੌ ਸੱਤ ਹੈ ਜਾਂ ਇੱਕੀ ਪਚਵੰਜਾ, ਨਵੀਆਂ ਕਿਸਮਾਂ ਜਿਹੜੇ ਉਹਨਾਂ ਦੇ ਅਡੈਪਟਿਵ ਟਰਾਇਲ ਵੀ ਚੱਲ ਰਹੇ ਆ। ਤਾਂ ਸਰ੍ਹੋਂ ਦੀ ਫਸਲ ਵਧੀਆ ਕੰਡੀਸ਼ਨ 'ਚ, ਤਕਰੀਬਨ ਐਂਡ ਅਕਤੂਬਰ ਦੀ ਬਿਜਾਂਦ ਆ ਇਹਦੀ। ਤੇ ਇਸ ਟਾਈਮ ਜਿਹੜਾ ਹੈਗਾ ਹੁਣ ਪਾਣੀ, ਕਿਉਂਕਿ ਜਿਹੜਾ ਰਾਏ ਦੀ ਜਿਹੜੀ ਕਿਸਮ ਹੈ ਪੰਤਾਲੀ ਐਸ ਛਿਆਲੀ, ਉਹ ਵੀ ਜਲਦੀ ਜਿਹੜੀ ਫਲਾਵਰਿੰਗ ਸ਼ੁਰੂ ਕਰ ਦਿੰਦੀ ਹੈ, ਨਿਸਾਰਾ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਵੱਧ ਝਾੜ ਵਾਲੀਆਂ ਕਿਸਮਾਂ ਨੇ ਇਹ। ਨਾਲ ਦੀ ਨਾਲ ਹੀ ਫੁੱਲ ਫਲ ਆਕਾ ਇਹਨਾਂ ਨੂੰ ਆਈ ਜਾਂਦਾ ਰਹਿੰਦਾ ਤੇ ਨਾਲ ਨਾਲ ਇਹ ਵਾਧਾ ਕਰਦੀਆਂ ਰਹਿੰਦੀਆਂ। ਜਿਹੜਾ ਸਰ੍ਹੋਂ ਦੇ ਵਿੱਚ ਖਾਸ ਤੌਰ ਤੇ ਖਿਆਲ ਰੱਖਣ ਯੋਗ ਜ਼ਰੂਰਤ ਹੈ ਪਹਿਲੇ ਪਾਣੀ ਤੇ, ਇੱਕ ਤਾਂ ਆਪਾਂ ਪਹਿਲੇ ਪਾਣੀ ਤੇ ਇਹ ਵਿਰਲੀ ਕਰਨੀ ਹੁੰਦੀ ਹੈ। ਇੱਕ ਕੋਸ਼ਿਸ਼ ਕਰੋ ਕਿ ਆਪਾਂ ਜਿਹੜੀ ਉੱਪਰੋਂ ਇਹ ਗੰਦਲਾਂ ਨੇ ਇਹਨਾਂ ਨੂੰ ਤੋੜ ਦਈਏ, ਕਿਉਂਕਿ ਚਾਲੀ ਪੰਤਾਲੀ ਦਿਨ ਤੇ ਹੁਣੇ ਜਿਵੇਂ ਜਿਵੇਂ ਫੁੱਲ ਕੱਢਣਾ ਸ਼ੁਰੂ ਕਰਦੀਆਂ, ਉੱਤੋਂ ਜੇ ਆਪਾਂ ਤੋੜਾਂਗੇ, ਚਾਹੇ ਆਪਾਂ ਸੋਟੀ ਲੈ ਕੇ ਉੱਪਰੋਂ ਜਿਹੜੀ ਕੱਢ ਦਈਏ ਜਾਂ ਕਿਸੇ ਵੀ ਤਰੀਕੇ ਦੇ ਨਾਲ ਉੱਪਰੋਂ ਗੰਦਲਾਂ ਤੋੜ ਦਈਏ, ਤਾਂ ਇਹ ਜਿਹੜਾ ਫੋਟ ਹੋਰ ਵੱਧ ਲੈ ਜਾਂਦੀਆਂ ਨੇ ਤੇ ਝਾੜ 'ਚ ਇਜ਼ਾਫਾ ਹੁੰਦਾ। ਪਹਿਲੇ ਪਾਣੀ ਤੇ ਨਾਈਟ੍ਰੋਜਨ ਖਾਦ ਤੁਸੀਂ ਉਹ ਪੂਰੀ ਕਰ ਦੇਣੀ ਹੈ। ਸਲਫਰ ਨਹੀਂ ਦਿੱਤਾ, ਕਿਉਂਕਿ ਵੈਸੇ ਤਾਂ ਆਪਾਂ ਸਲਫਰ ਆ ਜਿਹੜਾ ਉਹ ਇਹਦੇ ਵਿੱਚ ਸਿੰਗਲ ਸੁਪਰ ਫਾਸਫੇਟ ਖਾਦ ਆ ਜਿਹੜੀ ਫਾਸਫੋਰਸ ਵਾਸਤੇ ਪਾਉਣੀ ਹੁੰਦੀ, ਜਿਹ 'ਚੋਂ ਸਲਫਰ ਮਿਲ ਜਾਂਦਾ। ਜੇ ਨਹੀਂ ਤੁਸੀਂ ਡੀਏਪੀ ਪਾਈ ਆ ਥੱਲੇ, ਤਾਂ ਫਿਰ ਤੁਸੀਂ ਜਿਹੜਾ ਪਹਿਲੇ ਪਾਣੀ ਤੇ ਵੀ ਸਲਫਰ ਆ ਯੂਰੀਆ ਦੇ ਨਾਲ ਦੇ ਸਕਦੇ, ਜਿਹਦੇ ਨਾਲ you nitrogen the efficiency, ਜਿਹੜੀ ਪਲਾਂਟ ਯੂਜ਼ ਐਫੀਸ਼ੀਐਂਸੀ ਇਹਨਾਂ ਦੀ ਵੱਧ ਜਾਂਦੀ ਹੈਗੀ ਆ। ਤਾਂ ਉਹਦੇ ਨਾਲ ਤੁਸੀਂ ਬੈਂਟੋਨਾਈਟ ਸਲਫਰ ਆ ਦਸ ਬਾਰਾਂ ਕਿਲੋ ਉਹ ਪਾ ਸਕਦੇ ਹੋ ਤੇ ਜਾਂ ਐਲੀਮੈਂਟਲ ਸਲਫਰ ਤਿੰਨ ਚਾਰ ਕਿਲੋ ਉਹ ਪਾ ਸਕਦੇ ਹੋ। ਤੇ ਸਪਰੇਅ ਆ ਜਿਹਦੇ ਵਿੱਚ ਸਪਰੇਅ ਦਾ ਤੁਸੀਂ ਆਪਾਂ ਖਾਸ ਖਿਆਲ ਰੱਖਣਾ ਕਿ ਹੁਣ ਫਲਾਵਰਿੰਗ ਸ਼ੁਰੂ ਹੋ ਗਈ ਆ। ਇੱਕ ਆਪਾਂ ਪਾਣੀ ਦੇਣਾ, ਪਾਣੀ ਤੋਂ ਬਾਅਦ ਵਿਰਲੀ ਕਰਨੀ ਆ, ਗੰਦਲਾਂ ਤੋੜਨੀਆਂ ਨੇ। ਤੇ ਸਪਰੇਅ ਆ ਜਿਹੜੀ ਤੁਸੀਂ ਸਪਰੇਅ ਦੇ ਵਿੱਚ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਨਾਲ ਅਮਾਈਨੋ ਐਸਿਡ, ਜਿਹਦੇ ਵਿੱਚ ਤੁਸੀਂ ਸਾਗਾਰੀਕਾ ਵਗੈਰਾ ਦੀ ਵਰਤੋਂ ਨਾਲ ਕਰ ਸਕਦੇ ਹੈਗੇ ਆ, ਜਿਹਦੇ ਨਾਲ ਇਹਦੇ ਫਲਾਵਰਿੰਗ ਦੇ ਵਿੱਚ ਤੇ ਗਾਂਹ ਅੱਗੇ ਜਾ ਕੇ ਫਲੀਆਂ ਭਰਨ ਦੇ ਵਿੱਚ, ਦਾਣੇ ਦਾ ਭਾਰ ਵਧਣ ਦੇ ਵਿੱਚ ਕਾਫੀ ਮਦਦ ਮਿਲਦੀ ਹੈ। ਸਲਫਰ ਕੰਟੈਂਟ ਮੇਨ ਤੌਰ ਤੇ ਜਿਹੜਾ ਤੇਲ ਬੀਜ ਫਸਲਾਂ ਦੇ ਵਿੱਚ ਜ਼ਰੂਰੀ ਹੁੰਦਾ। ਜੇ ਸਲਫਰ ਨਹੀਂ ਪਾਇਆ, ਸਲਫਰ ਜ਼ਰੂਰ ਪਾਓ, ਵਿਰਲੀ ਜ਼ਰੂਰ ਕਰੋ ਤੇ ਗੰਦਲਾਂ ਉੱਪਰੋਂ ਜ਼ਰੂਰ ਤੋੜੋ ਪਹਿਲੇ ਪਾਣੀ ਤੇ। ਹਾਂਜੀ ਸਰਦਾਰ ਮਨਪ੍ਰੀਤ ਸਿੰਘ ਜੀ, ਇਹ ਤੁਸੀਂ ਲਗਭਗ ਜਿਹੜੇ ਹੈਗੇ ਆ ਰਕਬਾ ਕਿੰਨਾ ਲਾਇਆ, ਕਿਹੜੀਆਂ ਕਿਹੜੀਆਂ ਕਿਸਮਾਂ ਬੀਜੀਆਂ ਨੇ ਉਹਦੇ ਬਾਰੇ, ਤਾਂ ਖਾਦਾਂ ਬਾਰੇ ਉਹ ਦੱਸ ਦਿਓ।
ਇਹਦੇ ਵਿੱਚ ਆਪਾਂ ਤਿੰਨ ਏਕੜ ਤਾਂ ਹੈਗੀ ਆ ਪੰਤਾਲੀ ਐਸ ਛਿਆਲੀ ਪਾਇਨੀਅਰ ਦੀ ਆ ਤੇ ਤਿੰਨ ਏਕੜ ਹੀ ਆ ਜਿਹੜੀ ਉਹ ਗੋਭੀ ਸਰੋਂ ਆ, ਜਿਹੜੀ ਆਪਣੀ ਯੂਨੀਵਰਸਿਟੀ ਦੀ ਆ ਜੀ ਐਸ ਸੈਵਨ।
ਹੂੰ ਜੀ ਐਸ ਸੀ ਸੱਤ ਵੈਰਾਈਟੀ।
ਹਾਂਜੀ।
ਠੀਕ ਹੈ।
ਤੇ ਇਹਦੇ ਵਿੱਚ ਖਾਦ ਆ ਜਿਹੜੀ ਆਪਾਂ ਪਹਿਲਾਂ ਬਿਜਾਈ ਵੇਲੇ ਦੋ ਗੱਟੇ ਸਿੰਗਲ ਸੁਪਰ ਫਾਸਫੇਟ ਖਾਦ ਪਾਈ ਆ ਸੁਪਰ, ਤੇ ਨਾਲ ਪੰਦਰਾਂ ਕਿਲੋ ਯੂਰੀਆ ਤੇ ਦਸ ਕਿਲੋ ਪੋਟਾਸ਼ ਪਾਈ ਪ੍ਰਤੀ ਏਕੜ।
ਹੂੰ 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 ਪ੍ਰਤੀ ਏਕੜ।
ਤੇ ਹੁਣ ਅਸੀਂ ਇਹਨਾਂ ਤੋਂ ਜਿਹੜੀ ਸਪਰੇਅ ਇੱਕ ਪਹਿਲੇ ਪਾਣੀ ਤੇ ਆਪਾਂ ਕਰਨੀ ਆ, ਸਾਰੀਆਂ ਜਿਹੜੀਆਂ ਟਰਾਇਲ ਵਾਲੀਆਂ ਵੈਰਾਈਟੀਆਂ ਉਹਨਾਂ 'ਚ ਵੀ ਕੋਸ਼ਿਸ਼ ਕਰਾਂਗੇ ਸਪਰੇਅ ਕਰਵਾਵਾਂਗੇ, ਵਿਰਲੀ ਕਰਵਾਉਣੀ ਆ। ਤੇ ਜਿਹੜੀ ਗੋਡੀ ਖਾਸ ਤੌਰ ਤੇ ਇੱਥੇ ਨਦੀਨ ਕਾਫੀ ਸੀਗੇ, ਤੁਸੀਂ ਉਹ ਦੇਖ ਸਕਦੇ ਜਿਹੜੀ ਤਰਫਾਲੀ ਵੀ ਪਈ ਆ, ਤਾਂ ਇਹਦੇ ਵਿੱਚ ਗੋਡੀ ਜ਼ਰੂਰੀ ਆ। ਨਦੀਨ ਨਾਸ਼ਕਾਂ ਦੀ ਵਰਤੋਂ ਆਪਾਂ ਜਿਹੜੀ ਹੈਗੀ ਆ ਇਹਦੇ ਵਿੱਚ ਕਰਨੀ ਔਖੀ ਹੋ ਜਾਂਦੀ, ਕਈ ਵਾਰ ਨੁਕਸਾਨ ਹੋ ਜਾਂਦਾ ਫਸਲ ਦਾ, ਤਾਂ ਗੋਡੀ ਜ਼ਰੂਰ ਕਰੋ। ਗੋਡੀ ਦੇ ਨਾਲ ਨਾਲੇ ਤਾਂ ਜੜ੍ਹਾਂ ਦੀ ਡਿਵੈਲਪਮੈਂਟ ਵੱਧ ਹੁੰਦੀ ਆ, ਨਾਲੇ ਜਿਹੜੇ ਨਦੀਨ ਆ ਉਹ ਖਤਮ ਹੋ ਜਾਂਦੇ ਆ। ਸੋ ਇੰਨੀਆਂ ਬੇਨਤੀਆਂ ਸੀਗੀਆਂ। ਤੇ ਸਰ੍ਹੋਂ ਦੇ ਵਿੱਚ ਪਹਿਲੇ ਪਾਣੀ ਤੇ ਜਿਹੜੇ ਤਿੰਨ ਨੁਕਤੇ ਆ, ਵਿਰਲੀ ਕਰਨੀ, ਗੰਦਲਾਂ ਤੋੜਨੀਆਂ ਤੇ ਸਲਫਰ ਕੰਟੈਂਟ ਜੇ ਨਹੀਂ ਪਾਇਆ, ਨਾਈਟ੍ਰੋਜਨ ਕੰਟੈਂਟ ਉਹ ਪੂਰਾ ਕਰਨਾ ਤੇ ਫੁੱਲ ਫਲਾਕਾ ਜਿਹੜੀ ਵਧਾਉਣ ਵਾਲੀ ਉਹ ਐਨ ਪੀ ਕੇ ਸਪਰੇਅ ਕਰਨੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।